ਸੋ ਦੋਸਤੋ, ਯਾਦ ਕਰਕੇ ਦੱਸੋ ਕਿਹੜੇ ਕਿਹੜੇ ਮਿੱਤਰਾਂ ਨੇ ਸਟੀਮ ਇੰਜਨ ਦੇ ਉੱਤੇ ਸਫ਼ਰ ਕੀਤਾ। ਅਸੀਂ ਮੋਗੇ ਤੋਂ ਲੈ ਕੇ ਲੁਧਿਆਣੇ ਅਕਸਰ ਹੀ ਸਟੀਮ ਇੰਜਨ ਦੇ ਉੱਤੇ ਸਫ਼ਰ ਕਰਦੇ ਹੁੰਦੇ ਸੀ। ਬਹੁਤ ਪੁਰਾਣੀਆਂ ਯਾਦਾਂ, ਸਮਰਲੈਂਡ। ਸਾਊਂਡ ਉਹੀ, ਅੱਜ ਉਹੀ ਯਾਦ ਆਉਂਦੀ ਸੀ ਬਚਪਨ ਵਾਲੀ, ਤੁਹਾਨੂੰ ਵੀ ਯਾਦ ਆ ਰਹੀ ਹੈ।
ਪੁਰਾਣੀਆਂ ਯਾਦਾਂ ਆ ਰਹੀਆਂ ਤਾਂ ਜ਼ਰੂਰ ਦੱਸਿਓ ਜੀ।
ਵੀਡੀਓ ਦੇ ਐਂਡ ਤੱਕ ਬਣੇ ਰਹੋ। ਪੁਰਾਣੀਆਂ ਚੀਜ਼ਾਂ ਫੋਰਨ ਦੇ ਵਿੱਚ ਕਿੰਨੀਆਂ ਸਾਂਭ ਕੇ ਰੱਖੀਆਂ, ਅਸੀਂ ਕਿਉਂ ਨਹੀਂ ਸਾਂਭ ਕੇ ਰੱਖ ਸਕਦੇ? ਕਮੈਂਟ ਕਰਕੇ ਦੱਸੋ। ਪ੍ਰੀਤ ਬਾਈ ਮੋਗੇ ਵਾਲਾ, ਵੀਡੀਓ ਦੇ ਐਂਡ ਤੱਕ ਜੁੜੇ ਰਹੋ।
ਅੱਜ ਦਾ ਸਫ਼ਰ ਇੱਥੇ ਹੀ ਅਸੀਂ ਸਟਾਰਟ ਸਮਾਪਤ ਕਰਦੇ ਹਾਂ। Video like, share and comment. ਜ਼ਿੰਦਗੀ ਦਾ ਸਫ਼ਰ ਵੀ ਇਦਾਂ ਹੀ ਹੈ।
Oh, did you get the same ones?
B C ਵਿੱਚ ਸਮਰਲੈਂਡ ਆ ਜੀ, ਇਹ ਉੱਥੋਂ ਦਾ ਨਜ਼ਾਰਾ ਹੈ। ਖੇਤਾਂ ਵਿੱਚ ਦੀ ਛੋਟੀ ਛੋਟੀ ਚਾਲਾਂ ਨਾਲ ਚੱਲਦੀ ਹੋਈ ਖੇਤਾਂ ਦਾ ਨਜ਼ਾਰਾ, ਬਾਗ, ਸਟੀਮ ਇੰਜਨ ਦੇ ਉੱਤੇ ਸਫ਼ਰ ਪਿਛਲੀਆਂ ਯਾਦਾਂ ਤਾਜ਼ੀਆਂ ਹੋ ਗਈਆਂ।
ਇਹ ਸਾਹਮਣੇ ਸਟੀਮ ਇੰਜਨ ਲੱਗਿਆ ਹੋਇਆ ਜੀ। ਆ ਵੀਲਸ ਨੂੰ ਘੁਮਾਉਣ ਵਾਸਤੇ ਕਰਿੰਕਾਂ, ਆ ਪਿਸਟਨ।
ਤੁਸੀਂ ਵੇਖ ਸਕਦੇ ਹੋ ਪਿਸਟਨ ਕਿਵੇਂ ਵਰਕ ਕਰਦਾ ਹੈ। ਕਰਿੰਕ ਅੱਜ ਵੀ ਐਂ ਲੱਗਦਾ ਵੀ ਨਵਾਂ ਹੀ ਹੋਵੇ ਇੰਜਨ, ਇੰਨੀ ਸਾਫ਼ ਸੁਥਰੀ ਤੇ ਸੋਹਣੇ ਤਰੀਕੇ ਨਾਲ ਸੰਭਾਲ ਕੇ ਰੱਖਿਆ ਹੋਇਆ। ਅਸੀਂ ਆਪਣੇ ਵਿਰਸੇ ਨੂੰ ਸਾਰੇ ਨੂੰ ਭੁੱਲ ਗਏ। ਇਹ ਫੋਰਨ ਵਾਲੇ ਬਾਈ ਜੀ ਇਸ ਕਰਕੇ ਕਾਮਯਾਬ ਹੈ, ਇਹ ਆਪਣੀਆਂ ਸਾਰੀਆਂ ਪੁਰਾਣੀਆਂ ਚੀਜ਼ਾਂ ਨੂੰ ਸਾਂਭ ਕੇ ਰੱਖਦੇ ਆ, ਆਪਣੀਆਂ ਬਚਪਨ ਵਾਲੀਆਂ ਚੀਜ਼ਾਂ ਆਪਣੇ ਬੱਚਿਆਂ ਨੂੰ ਦਿਖਾਉਂਦੇ ਨੇ। ਅਸੀਂ ਛੋਟੇ ਜਿਹੇ ਸਿਟੀ ਵਿੱਚ ਦੀ ਇਹ ਸਫ਼ਰ ਕਰ ਰਹੇ ਸੀਗੇ। ਖੇਤ, ਪੁਰਾਣੀਆਂ ਚੀਜ਼ਾਂ ਇਸ ਗੱਡੀ ਦੇ ਵਿੱਚ ਸਾਫ਼ ਨਜ਼ਰ ਆ ਰਹੀਆਂ ਸੀ। ਇੰਨਾ ਕੁ ਪੁਰਾਣਾ ਵਿਰਸਾ ਸਾਂਭ ਕੇ ਰੱਖਿਆ, ਆਨੰਦ ਆ ਗਿਆ, ਕਮਾਲਾਂ ਹੀ ਕੀਤੀਆਂ ਪਈਆਂ ਨੇ। ਆਹ ਦੇਖੋ, ਮੈਂ ਕੈਪਚਰ ਕਰ ਰਿਹਾ ਸੀ ਹੱਥ ਬਾਹਰ ਕੱਢ ਕੇ ਵੀ ਕਿਵੇਂ ਧੂੰਆਂ ਛੱਡਦਾ ਹੈ। ਅੱਜ ਤਾਂ ਧੂੰਏ ਦੇ ਕਰਕੇ ਪੋਲਿਊਸ਼ਨ ਹੋਣ ਲੱਗ ਪਿਆ। ਫੋਰਨ ਦੇ ਵਿੱਚ ਅੱਜ ਵੀ ਇਹ ਚੀਜ਼ਾਂ ਨੂੰ ਲੋਕ ਆਨੰਦ ਮਾਣਦੇ ਨੇ। ਅਸੀਂ ਇਹਨਾਂ ਚੀਜ਼ਾਂ ਤੋਂ ਬਹੁਤ ਵਾਂਝੇ ਹੋ ਗਏ। ਵਿੱਚ ਛੋਟੇ ਛੋਟੇ ਪਿੰਡ ਆਉਂਦੇ ਸੀ। ਬਾਈ ਜੀ, ਜ਼ਿੰਦਗੀ ਬਹੁਤ ਵਧੀਆ ਤਰੀਕੇ ਨਾਲ ਕੱਢਣੀ ਹੋਵੇ ਤਾਂ ਕੈਨੇਡਾ ਮਾੜਾ ਨਹੀਂ, ਪਰ ਕੈਨੇਡਾ ਮਿਹਨਤੀ ਲੋਕਾਂ ਵਾਸਤੇ ਹੈ, ਆਮ ਲੋਕਾਂ ਵਾਸਤੇ ਨਹੀਂ। ਮੈਂ ਛੋਟੀ ਛੋਟੀਆਂ ਵੀਡੀਓ ਕੈਪਚਰ ਕਰਕੇ ਤੁਹਾਡੇ ਤੱਕ ਪਹੁੰਚਾ ਰਿਹਾ। Preet Motors Moga, ਪੁਰਾਣੇ ਇੰਜਨ, ਪੁਰਾਣੀਆਂ ਯਾਦਾਂ ਉਹਨਾਂ ਦੋਸਤਾਂ ਮਿੱਤਰਾਂ ਲਈ ਜਿਹੜੇ ਹਜੇ ਤੱਕ ਬਾਹਰ ਨਹੀਂ ਗਏ ਤੇ ਇਹਨਾਂ ਦੇ ਉੱਪਰ ਸਫ਼ਰ ਕੀਤਾ। ਕਮੈਂਟ ਕਰਕੇ ਦੱਸੋ। ਇੱਕ ਛੋਟਾ ਜਿਹਾ ਇੰਜਨ ਆ ਵੀ ਪਿਆ ਜੀ। ਕਮਾਲ ਹੀ ਕਰਤੀ ਪਈ ਹੈ ਯਾਰ, ਕਮਾਲ ਹੀ ਕਰਤੀ ਲੋਕਾਂ ਨੇ, ਕਮਾਲ ਹੀ ਕਰਤੀ, ਆਨੰਦ ਆ ਗਿਆ। ਛੋਟੀਆਂ ਛੋਟੀਆਂ ਚੀਜ਼ਾਂ, ਛੋਟੀ ਛੋਟੀਆਂ ਪੁਰਾਣੀਆਂ ਯਾਦਾਂ ਅਜੇ ਤੱਕ ਕਬਾੜ 'ਚ ਸੁੱਟਣੀਆਂ ਸ਼ੁਰੂ ਕਰ ਦਿੰਦੇ ਆ। ਇਹਨਾਂ ਨੂੰ ਕਿਹੜਾ ਕਬਾੜ ਵੇਚਣਾ ਨਹੀਂ ਆਉਂਦਾ। ਸੋ ਜ਼ਿੰਦਗੀ ਦਾ ਸਫ਼ਰ ਆਨੰਦ ਹੀ ਹੈ, ਪਰ ਜ਼ਿੰਦਗੀ ਜਿਉਵੋ ਤੇ ਜਿਉਣ ਦਿਓ। ਮੈਂ ਵੇਖਿਆ ਅੱਜ ਇਨਸਾਨ ਇੱਕ ਦੂਜੇ ਨੂੰ ਕੋਸਦਾ ਜਿਹਾ ਰਹਿੰਦਾ ਹੈ।
ਪਰ ਅੱਜ ਕੋਸਣ ਦਾ ਟਾਈਮ ਨਹੀਂ, ਜ਼ਿੰਦਗੀ ਨੂੰ ਜਿਉਣ ਦਾ ਟਾਈਮ ਹੈ। ਪ੍ਰੀਤ ਬਾਈ ਮੋਗੇ ਵਾਲਾ।
ਇਹ ਵੀ ਬਹੁਤ ਵੱਡੀ ਗੱਲ ਹੈ, ਪੁਰਾਣੀਆਂ ਯਾਦਾਂ ਨੂੰ ਸਾਂਭ ਕੇ ਰੱਖਣਾ। ਕੋਲੇ ਨਾਲ ਚੱਲਣ ਵਾਲਾ ਇੰਜਨ, ਸਟੀਮ, ਔਰ ਅੱਗੇ ਇਹਦੇ ਵਿੱਚ ਵੀ ਕੋਲਾ ਪਾਉਂਦੇ ਹੁੰਦੇ ਸੀਗੇ। ਠੀਕ ਹੈ, ਦੋ ਵਿਅਕਤੀ ਅੰਦਰ ਬੈਠੇ ਆ। ਸੋ ਸੇਮ ਪ੍ਰੋਸੈਸ ਹੈ ਜਿਹੜਾ ਆਪਾਂ ਅੱਗੇ ਪੁਰਾਣੇ ਟਾਈਮ ਦੇ ਵਿੱਚ ਅੱਸੀ ਪਚਾਸੀ, ਮੈਂ ਤਾਂ ਇਹਦੇ ਵਿੱਚ ਬਹੁਤ ਸਫ਼ਰ ਕੀਤਾ, ਤੁਸੀਂ ਵੀ ਕੀ ਸਫ਼ਰ ਕੀਤਾ ਤਾਂ ਜ਼ਰੂਰ ਦੱਸਿਓ। ਐਕਸਟਰਾ ਸਟੀਮ ਬਾਹਰ ਨਿਕਲ ਰਹੀ ਹੈ। ਸਟੀਮ ਨਾਲ ਚੱਲਣ ਵਾਲਾ ਪੁਰਾਣੇ ਟਾਈਮ ਦੀ ਰੇਲ ਗੱਡੀ ਦਾ ਇੰਜਨ, ਪ੍ਰੀਤ ਬਾਈ ਮੋਗੇ ਵਾਲਾ। ਸੋ ਵਿਊ ਬਹੁਤ ਸੋਹਣਾ ਜੀ।